ਮਾਮਲਾ ਜਿੱਦਾਂ ਸਵੇਰੇ ਮੈਨੂੰ ਕਾਲ ਆਈ ਪਹਿਲਾਂ, ਅ, ਮੁੰਡਾ ਇੱਥੇ ਆਪਣੇ ਰਹਿੰਦਾ ਲੰਬੜਦਾਰ ਕਮਲ, ਉਹਦਾ ਕਾਲ ਆਈ, ਕਹਿੰਦਾ ਭਾਜੀ ਵੀ ਇੱਦਾਂ ਦਾ ਕਰਕੇ ਕੋਈ ਬੱਚਾ ਮਿਲਿਆ ਆ ਵੀ ਅਸੀਂ ਲੈ ਕੇ ਹਸਪੀਟਲ ਚੱਲੇ ਆ ਉਹਨੂੰ। ਤੇ ਅ, ਵੀ ਇੱਥੇ, ਅ, ਫਿਰ ਜਦੋਂ ਹਸਪੀਟਲ ਜਾ ਕੇ ਉਹਨੇ ਮੈਨੂੰ ਕਾਲ ਕੀਤੀ ਆ ਤੇ ਗੁੜੀਆ ਆ ਉਹ। ਥੋੜੇ ਚਿਰ ਬਾਅਦ ਹੀ ਸਾਨੂੰ ਇਹਦਾ ਫੋਨ ਆਇਆ ਅਵਿਨਾਸ਼ ਦਾ, ਕਹਿੰਦਾ ਭਾਜੀ ਵੀ ਕੋਈ ਲੇਡੀ ਆ ਕੋਈ ਇੱਥੇ ਲੰਮੀ ਪਈ ਹੋਈ ਕੂੜੇ ਦੇ ਡੰਪ ਦੇ ਕੋਲ। ਜਦੋਂ ਆ ਕੇ ਦੇਖਿਆ ਤੇ ਉਹਦੇ ਨਾਲ ਥੋੜੀ ਬਹੁਤੀ ਦੇਖਿਆ, ਅ, ਪੁੱਛਗਿੱਛ ਕੀਤੀ ਮੈਂ ਉਹਦੇ ਨਾਲ ਉੱਦਾਂ, ਤੇ ਉਹ ਅ, ਪ੍ਰਵਾਸੀ ਹੈਗੀ ਆ ਲੇਡੀ ਤੇ ਪੈਂਤੀ ਤੋਂ ਚਾਲੀ ਸਾਲ ਦੇ ਵਿੱਚ ਵਿੱਚ ਲੱਗਦੀ ਉਹਦੀ ਏਜ ਜੋ ਵੀ ਹੈਗੀ ਆ। ਸਿਰ ਤੋਂ ਜਿੱਦਾਂ ਉਹ ਅ, ਬਾਲ ਹੈ ਨਹੀਂਗੇ ਉਹਦੇ। ਤੇ ਉਹਨੂੰ ਥੋੜਾ ਪੁੱਛਿਆ, ਸਾਨੂੰ ਉਹਦੀ ਯਾਨੀ ਕੰਡੀਸ਼ਨ ਤੋਂ ਪਤਾ ਲੱਗਾ ਵੀ ਬੱਚਾ ਜਿਹੜਾ ਉਹਦਾ ਆ। ਤੇ ਉਹਨੂੰ ਫਿਰ ਪੁੱਛਿਆ ਵੀ ਉੱਦਾਂ ਬੋਲਦੀ ਘੱਟ ਸੀ, ਕਹਿੰਦੀ ਮੇਰੇ ਪੇਟ ਵਿੱਚ ਦਰਦ ਹੁੰਦੀ ਆ। ਸੋ ਉੱਥੋਂ ਹੀ ਥੋੜਾ ਜਿਹਾ ਮਹਿਸੂਸ ਹੋਇਆ ਸਾਨੂੰ ਵੀ ਬੱਚਾ ਉਹਦਾ ਹੈ। ਤੇ ਹੁਣ ਫਿਰ ਇੱਕ ਸੌ ਅੱਠ ਤੇ ਐਂਬੂਲੈਂਸ ਤੇ ਫੋਨ ਕਰਕੇ ਐਂਬੂਲੈਂਸ ਦੇ ਵਿੱਚ ਉਹਨੂੰ ਪਾ ਕੇ ਭੇਜ ਦਿੱਤਾ। ਚਲੋ ਰੇਲਵੇ ਵਾਲੇ ਇੱਥੋਂ ਅ, ਪੁਲਿਸ ਕਰਮਚਾਰੀ ਵੀ ਆ ਗਏ ਸੀਗੇ ਤੇ ਮ, ਅ, ਸਾਰਿਆਂ ਨੇ ਨਾਲ ਲੱਗ ਕੇ ਤੇ ਇੱਥੋਂ ਚੱਕ ਕੇ ਫਿਰ ਟੈਂਪੂ 'ਚ ਪਾ ਕੇ ਅਸੀਂ ਅ, ਖੇੜਾ ਰੋਡ ਫਾਟਕ ਦੇ ਉੱਤੇ ਫਿਰ ਐਂਬੂਲੈਂਸ ਵਿੱਚ। ਕੰਡੀਸ਼ਨ ਠੀਕ ਸੀਗੀ, ਅ, ਗੱਲਾਂ ਬਾਤਾਂ ਉੱਦਾਂ ਤਾਂ ਕਰਦੀ ਸੀ, ਕੰਡੀਸ਼ਨ ਠੀਕ ਸੀਗੀ।
ਤੇ ਪਤਾ ਨਹੀਂ ਚੱਲਿਆ ਕਿੱਥੇ ਦੀ ਰਹਿਣ ਵਾਲੀ ਜਾਂ ਕੁਛ?
ਨਹੀਂ, ਇਹ ਨਹੀਂ ਪਤਾ ਚੱਲ ਸਕਿਆ ਹਜੇ ਹੈਗਾ ਵੀ ਕਿੱਥੇ ਦੀ ਹੈਗੀ ਆ, ਕਿੱਥੇ ਦੀ ਨਹੀਂ ਹੈਗੀ। ਉੱਦਾਂ ਹੈਗੀ ਪ੍ਰਵਾਸੀ ਆ।
ਸਾਡੇ ਕੋਲ ਇੱਕ ਨਿਊ ਬੋਰਨ ਬੇਬੀ ਆਇਆ ਆ ਪ੍ਰੀਤਨਗਰ ਤੇ ਉੱਥੇ ਰਸਤੇ 'ਚ ਸੀਗਾ ਅਤੇ ਉਹ ਪੇਸ਼ੈਂਟ ਉੱਦਾਂ ਬੱਚੇ ਦੀ ਕੰਡੀਸ਼ਨ ਤਾਂ ਠੀਕ ਹੈ, ਬਟ ਉਹਨਾਂ ਨੂੰ ਅਗਾਂਹ ਫਰਦਰ ਰੈਫਰ ਕੀਤਾ ਜਾ ਰਿਹਾ ਆ ਜੀ ਐਮ ਸੀ ਅੰਮ੍ਰਿਤਸਰ।
ਤੇ ਕੰਡੀਸ਼ਨ ਕਿੱਦਾਂ ਸਰ ਬੱਚੇ ਦੀ?
ਪੇਸ਼ੈਂਟ ਦੀ ਕੰਡੀਸ਼ਨ ਠੀਕ ਹੈ ਬਿਲਕੁਲ।
ਮ- ਇਹ ਸਰ, ਇਹ ਵੀ ਮਿਲਿਆ ਕਿੱਥੋਂ ਜੀ, ਇਹ ਪਤਾ ਲੱਗਾ ਜੀ ਕੁਛ?
ਇਹ ਰੇਲਵੇ ਸਟੇਸ਼ਨ ਦੇ ਪਿੱਛੇ ਜਿਹੜੇ ਪ੍ਰੀਤਨਗਰ ਹੈਗਾ, ਉੱਥੋਂ ਮਿਲਿਆ।
ਦੇਖੋ ਜੀ, ਸਵੇਰੇ ਕੋਈ ਸਾਢੇ ਛੇ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇੱਕ ਛੋਟਾ ਬੱਚਾ, ਨਵਜਾਤ ਬੱਚਾ ਜਿਹੜਾ ਵਾ ਪਲੇਟਫਾਰਮ ਨੰਬਰ ਦੋ 'ਤੇ ਲਾਗੇ ਲਾਈਨਾਂ 'ਤੇ ਪਿਆ ਵਾ ਨੰਗਣ ਹੱਥ ਵਿੱਚ। ਅਸੀਂ ਉਸੇ ਟਾਈਮ ਮੌਕੇ 'ਤੇ ਗਏ, ਜਾ ਕੇ ਬੱਚਾ ਦੇਖਿਆ ਉਸੇ ਤਰ੍ਹਾਂ ਪਿਆ। ਬੱਚੇ ਨੂੰ ਲਾਗੋਂ ਗੁਆਂਢੋਂ ਕੰਬਲ ਲੈ ਕੇ ਉਸ ਨੂੰ ਵਲੇਟ ਕੇ ਦਵਾ ਦਵ ਅਸੀਂ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ। ਉੱਥੇ ਜਾ ਕੇ ਦਾਖਲ ਕਰਵਾ ਕੇ ਫਿਰ ਵਾਪਸੀ ਮੁੜ ਕੇ ਆਏ ਸੀ। ਆਣ ਕੇ ਜਾ ਕੇ ਸਾਰਾ ਅਸੀਂ ਮੌਕਾ ਵੇਖਿਆ। ਮੌਕਾ ਵੇਖਣ 'ਤੇ ਅਸੀਂ ਸਾਨੂੰ ਉੱਥੋਂ ਥੋੜ੍ਹਾ ਹੀ ਕੋਈ ਪੰਜ ਦਸ ਕਦਮਾਂ ਅੱਗੇ ਜਾ ਕੇ ਵੇਖਿਆ, ਉੱਥੇ ਕੂੜੇ ਦਾ ਢੇਰ ਲੱਗਾ ਕਾਫੀ ਵੱਡਾ। ਉਹਦੇ ਵਿੱਚ ਇੱਕ ਕੰਬਲ ਦੇ ਵਿੱਚ ਵਲੇਟੀ ਹੋਈ ਇੱਕ ਉੱਥੇ ਜਨਾਨੀ ਪਈ ਸੀ। ਉਹ ਜਦ ਅਸੀਂ ਜਾ ਕੇ ਉੱਥੋਂ ਚੈੱਕ ਕੀਤਾ, ਦੇਖਿਆ, ਉਹ ਜਨਾਨੀ ਦੀ ਬਲੀਡਿੰਗ ਬਹੁਤ ਹੋ ਰਹੀ ਸੀ। ਅਸੀਂ ਉਸੇ ਟਾਈਮ ਐਂਬੂਲੈਂਸ ਸੱਦ ਕੇ ਉਹਨੂੰ ਰਿਕਵਰ ਕਰਕੇ ਚੱਕ ਕੇ ਉੱਥੋਂ ਨੂੰ ਸਿਵਲ ਹਸਪੀਟਲ ਛੱਡ ਕੇ ਆਏ ਸੀ। ਜਨਾਨੀ ਉਹ ਆਪਣੀ ਮੈਡਸੈਟ ਆ, ਉਹਦੀ ਹਾਲਤ ਠੀਕ ਨਹੀਂ ਸੀ ਉਹਦੀ, ਪਰ ਉਸ ਤਰ੍ਹਾਂ ਸਥਿਰ ਠੀਕ ਨੇ। ਬੱਚਾ ਵੀ, ਬੱਚੀ ਵੀ ਠੀਕ ਆ ਅਤੇ ਉਹਦੀ ਮਾਂ ਵੀ ਠੀਕ ਆ।
ਨਹੀਂ, ਕੁਛ ਸਾਹਮਣੇ ਨਹੀਂ ਆਇਆ? ਲੇਡੀਜ਼ ਦੱਸਦੀ ਨਹੀਂ ਪਈ ਕੋਈ ਨਾਮ ਵਗੈਰਾ ਆਪਣਾ, ਕਿੱਥੇ ਰਹਿਣ ਵਾਲੇ?
ਨਹੀਂ, ਅਪਸੈਟ ਨਹੀਂ, ਕੁਛ ਨਹੀਂ ਦੱਸਦੀ ਇਹ ਉਹ।
ਹਾਂ।
ਡਾਕਟਰ ਸਾਹਿਬ ਜੀ ਉੱਥੇ ਲਾਗੇ ਸੀ, ਡਾਕਟਰ ਸਾਹਿਬ ਪੁੱਛਿਆ ਉਹਦੇ ਵੀ ਨਹੀਂ ਹੈ ਨਹੀਂ, ਕਿਸੇ ਦੇ ਬਿਆਨ ਦੇਣ ਦੇ ਕਾਬਿਲ ਨਹੀਂ ਗੀ, ਤੁਸੀਂ ਬਾਅਦ ਦੇ ਵਿੱਚ ਆ ਕੇ ਪਤਾ ਕਰਿਓ ਜੀ।
ਹੂੰ। ਅਤੇ ਦੇ।
ਜਿਹੜੀ ਲੇਡੀਜ਼ ਆ ਉਹ ਮੈਂਟਲੀ ਅਪਸੈਟ ਆ। ਉਹ ਇਹ ਆ ਬਾਹਰ ਦੀ ਕਿਸੇ ਸਟੇਟ ਦੀ ਆ, ਜਾਤ ਦੀ ਸ਼ਕਲ ਤੋਂ ਬਾਈ ਬਾਹਰ ਦੀ ਕਿਸੇ ਸਟੇਟ ਦੀ ਆ। ਸਿਰ ਵੀ ਉਹਦਾ ਮੁੰਨਿਆ ਹੋਇਆ ਵਾ ਤੇ ਕੋਈ ਉਹਦਾ ਕੋਈ ਕਲੀਅਰ ਨਹੀਂ ਹੋਇਆ। ਤਕਰੀਬਨ ਅਸੀਂ ਲਾਗੇ ਬੰਨੇ ਸਾਰਿਆਂ ਤੋਂ ਬਹੁਤ ਪੁੱਛ ਪੜਤਾਲ ਕੀਤੀ ਵੀ ਕਿੱਥੇ ਰਹਿੰਦੀ ਸੀ, ਕਿੱਥੇ ਨਹੀਂ ਰਹਿੰਦੀ, ਪਰ ਸਾਨੂੰ ਕੋਈ ਵੀ ਅਜੇ ਉਸਦੀ ਇਨਫੋਰਮੇਸ਼ਨ ਨਹੀਂ ਕਿਤੇ ਮਿਲੀ ਵੀ ਕਿੱਥੋਂ ਦੀ ਰਹਿਣ ਵਾਲੀ ਜਨਾਨੀ ਹੈ ਇਹ। ਡਾਕਟਰ ਸਾਹਿਬ ਕਹਿੰਦੇ ਵੀ ਅਜੇ ਤੁਸੀਂ ਇਹਨੂੰ ਨਾ ਪੁੱਛ ਪੜਤਾਲ ਕਰੋ, ਤੁਸੀਂ ਬਾਅਦ ਚ ਆਣ ਕੇ ਕੱਲ੍ਹ ਨੂੰ ਆਣ ਕੇ ਪਤਾ ਕਰਿਓ ਜੇ।
ਜਦੋਂ ਬਿਆਨ ਦੇਣ ਦੇ ਕਾਬਲ ਹੋ ਜਾਊਗੀ, ਫਿਰ ਉਹਦੇ ਬਿਆਨ ਲਿਖ ਕੇ ਫਿਰ ਜੋ ਵੀ ਉਹ ਕਹੇਗੀ, ਆਪਾਂ ਉਹ ਕਾਰਵਾਈ ਕਰ ਦੇਵਾਂਗੇ।